ਮਾਨ ਸਾਹਿਬ, ਮੈਂ ਇੱਕ ਸਵਾਲ ਪੁੱਛਣਾ ਸੀਗਾ।
ਹਾਂ, ਤੁਹਾਡਾ ਪਸੰਦ।
ਅਹ, ਤੁਹਾਨੂੰ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ, ਜੋ ਬਾਕੀ ਸਾਰਿਆਂ ਨੇ ਵੀ ਕਿਹਾ, ਮੈਂ ਵੀ ਕਹਾਂਗੀ ਕਿ ਕਾਫੀ ਲੰਮੇ ਸਮੇਂ ਤੋਂ ਦੇਖ ਰਹੇ ਹਾਂ। ਮੈਂ ਤੁਹਾਨੂੰ ਪਹਿਲੀ ਵਾਰ ਸ਼ਾਇਦ ਦੇਖਿਆ ਸੀ ਜਦੋਂ ਮੈਂ ਸ਼ਾਇਦ ਕਲਾਸ ਛੇ ਵਿੱਚ ਸੀਗੀ।
ਮਾਈ ਗॉड।
ਤੇ ਉਦੋਂ ਤੁਸੀਂ ਉਦੋਂ ਤੁਸੀਂ ਔਰ ਨਜ਼ਦੀਕ ਤੋਂ, ਟੀਵੀ ਤੇ ਜਾਂ ਉਸ ਤੇ ਨਹੀਂ, ਜਦੋਂ ਮੈਂ ਛੇ ਕਲਾਸ ਸੀ ਤੇ ਕਿਸੇ ਭੋਗ ਤੇ ਆਏ ਸੀ ਤੁਸੀਂ ਸਾਡੀ ਕਾਲਜ ਪਟਿਆਲਾ ਦੇ ਵਿੱਚ, ਤੇ ਉਦੋਂ ਬੈਕ ਤੁਹਾਡੀ ਦੇਖੀ ਸੀ ਤੇ ਕਹਿੰਦੇ ਜੀ ਗੁਰਦਾਸ ਮਾਨ ਬੈਠੇ ਹੋਏ ਨੇ, ਤੇ ਅੱਗੇ ਆ ਕੇ ਦੇਖਿਆ ਵਾਕਈ ਇਹ ਉਹੀ ਗੁਰਦਾਸ ਮਾਨ ਸੀ ਜਿਹੜੇ ਕਿ ਦੂਰਦਰਸ਼ਨ ਤੇ ਅਸੀਂ ਗਾਉਂਦੇ ਹੁੰਦੇ ਸੀ, ਕਿਉਂਕਿ ਛੋਟੇ ਬੱਚੇ ਨੂੰ ਕਿਉਰਿਓਸਿਟੀ ਹੁੰਦੀ ਹੈ।
ਹਾਂਜੀ,
ਪਰ ਉਹਦੇ ਬਾਅਦ ਉਦੋਂ ਜਿਹੜੀ ਆਵਾਜ਼ ਸੀ ਤੁਹਾਡੀ, ਅੱਜ ਵੀ ਆਵਾਜ਼ ਦੀ ਖਰਕ ਉੱਥੇ ਹੀ ਹੈ ਤੁਹਾਡੀ, ਸੇਮ ਹੈ। ਔਰ ਦੂਸਰੀ ਵੱਡੀ ਗੱਲ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਜਿਸ ਤਰੀਕੇ ਦੇ ਨਾਲ ਗਾਇਕੀ ਦੇ ਵਿੱਚ ਇੰਨੇ ਲੰਮੇ ਉਤਰਾਅ ਚੜ੍ਹਾਅ ਆਏ ਨੇ, ਖਾਸ ਕਰਕੇ ਤੁਸੀਂ ਜਿਵੇਂ ਮੇਲਿਆਂ 'ਚ ਤੁਹਾਨੂੰ ਦੇਖਦੇ ਹਾਂ, ਨਵੇਂ ਗਾਇਕ ਚਿਹਰੇ ਆਏ ਨੇ ਕਾਫੀ ਤਰ੍ਹਾਂ ਦੇ, ਤੁਸੀਂ ਉਹਨਾਂ ਨੂੰ ਬਹੁਤ ਹੀ ਅ, ਉੱਥੇ ਇਮੋਸ਼ਨਲ ਹੋ ਜਾਂਦੇ ਹੋ। ਨਿਊਰਾ ਸਿਸਟਰਸ ਗਾਉਂਦੀਆਂ ਨੇ, ਹੋਰ ਬਹੁਤ ਸਾਰੇ ਨੇ, ਔਰ ਉੱਥੇ ਤੁਹਾਨੂੰ ਨੱਚਦੇ ਦੇਖੀਦਾ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਐਵੇਂ ਮਤਲਬ ਕਿ ਗਦਗਦ ਹੋਏ ਹੁੰਦੇ ਹੋ। ਪਰ ਫਿਰ ਵੀ ਨਿਘਾਰ ਵੀ ਬਹੁਤ ਆਇਆ ਗਾਇਕੀ ਦੇ ਵਿੱਚ, ਪੰਜਾਬੀ ਦੀ ਗਾਇਕੀ ਦੇ ਵਿੱਚ, ਤੇ ਉਸ ਨਿਘਾਰ ਨੂੰ ਲੈ ਕੇ ਜਾਂ ਤੁਸੀਂ ਕਿਵੇਂ ਆਪਣਾ ਜਿਹੜਾ ਸਮਾਂ ਦੇਖਿਆ ਹੈ, ਨਵੇਂ ਗਾਇਕਾਂ ਨੂੰ ਕੀ ਕਹੋਗੇ, ਜਦ ਕਿ ਹਜੇ ਵੀ ਹੈ ਨੇ ਉਹ ਗਾਇਕ ਜਿਹੜੇ ਕਿ ਗਾਇਕੀ ਨੂੰ, ਕਲਾਕਾਰੀ ਨੂੰ ਜਾਂ ਸੂਫੀਜ਼ਮ ਨੂੰ ਜਾਂ ਉਹ ਜਿਹੜੀ ਇੱਕ ਉਹਦੀ ਅਹ, ਜਿਹਨੂੰ ਕਹਿੰਦੇ ਨਾ ਨਬਜ਼ ਹੈਗੀ ਹੈ ਗਾਇਕੀ ਦੀ, ਉਹਨੂੰ ਫੜ ਕੇ ਰੱਖੇ ਹੋਏ ਨੇ ਅਜੇ ਵੀ?
ਇਸ ਤੋਂ ਪਹਿਲਾਂ ਕਿ ਜਿਹੜੇ ਨਵੇਂ ਗਾਇਕ ਹੈ ਉਹ ਪੁਰਾਣੇ ਹੋ ਜਾਣ, ਉਹਨਾਂ ਨੂੰ ਆਪਣੇ ਆਪ ਨੂੰ ਲੋਕਾਂ ਦਾ ਆਦਰਸ਼ ਬਣਾਇਆ ਹੈ, ਲੋਕਾਂ ਨੇ, ਬੱਚਿਆਂ ਨੇ ਉਹਨਾਂ ਨੂੰ ਆਪਣਾ ਆਦਰਸ਼ ਮੰਨਿਆ, ਉਸ ਨੂੰ ਉਹਨਾਂ ਦੀ ਤਕੜੀ ਵਿੱਚ ਖਰਾ ਉਤਰਨ ਲਈ ਉਹਨਾਂ ਲਈ ਕੁਝ ਦੇਣਾ ਚਾਹੀਦਾ, ਉਹਨਾਂ ਨੂੰ ਇੱਕ ਸੇਧ ਵੀ ਦੇਣੀ ਚਾਹੀਦੀ, ਉਹ ਮਾਰਗਦਰਸ਼ਨ ਵੀ ਕੋਈ ਦੇਣਾ ਕਰਨਾ ਕਰਨਾ ਚਾਹੀਦਾ ਉਹਨਾਂ ਦਾ ਕਿ ਆਹ ਚੀਜ਼ ਕਰਨ ਲਈ ਮੈਂ ਨਾ ਮਤਲਬ ਕੁਝ ਕੀਤਾ ਹੈ ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਕਰ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ। ਕੋਈ ਇਹ ਕਿਸੇ ਦੇ ਉਹ ਚੀਜ਼ ਨਹੀਂ ਹੈ, ਮਤਲਬ ਯਕੀਨ ਦੇ ਨਾਲ ਹੈ। ਤੁਸੀਂ ਆਪਣੀ ਚੀਜ਼ ਨੂੰ ਆਪਣੀ ਮਿਹਨਤ ਨਾਲ, ਲਗਨ ਨਾਲ ਔਰ ਇੱਕ ਜਜ਼ਬੇ ਦੇ ਨਾਲ ਜਦੋਂ ਵੀ ਚੱਲੋਗੇ, ਕੁਝ ਵੀ ਪ੍ਰਾਪਤ ਕਰ ਸਕਦੇ ਹੋ। ਮ- ਉਹਨਾਂ ਦੇ ਮਾਰਗਦਰਸ਼ਨ ਕਰਨਾ ਚਾਹੀਦਾ ਹੈ। ਕਿਤੇ ਕਿਤੇ ਆਪਣੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚੋਂ ਇੱਕ ਚੀਜ਼ ਵਿੱਚ ਮਤਲਬ ਦਸਵੰਧ ਹੀ ਕੱਢ ਦਿੱਤਾ ਕਿ ਉਹਨਾਂ ਵਾਸਤੇ ਹੋਵੇ, ਉਹਨਾਂ ਦੇ ਪਿਆਰ ਸਤਿਕਾਰ ਵਾਸਤੇ ਹੋਵੇ, ਉਹਨਾਂ ਦੀ ਜ਼ਿੰਦਗੀ ਨੂੰ ਸੇਧ ਦੇਵੇ। ਉਹਨਾਂ ਦਾ ਜਿਹੜਾ ਅਧੂਰਾਪਣ ਹੈ ਨਾ ਬੱਚਿਆਂ ਦਾ, ਕਈ ਵਾਰੀ ਆਪਣੇ ਮਾਂ-ਬਾਪ ਨਾਲੋਂ ਟੁੱਟੇ ਹੁੰਦੇ ਆ, ਫੋਨ ਤੇ ਹੀ ਵਿਚਾਰੇ ਲੱਗੇ ਰਹਿੰਦੇ, ਫੋਨ ਤੇ ਹੀ ਹੈਪੀ ਬਰਥਡੇ ਹੁੰਦਾ, ਫੋਨ ਤੇ ਹੀ ਵਿਸ਼ਿਜ਼ ਦਿੰਦੇ ਨੇ, ਫੋਨ ਤੇ ਹੀ ਵਿਸ਼ਿਜ਼ ਲੈਂਦੇ ਨੇ। ਸੋ ਉਹਨਾਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ। ਆਪਣੇ ਨਾਲ ਜੋੜਿਆ, ਉਹਨਾਂ ਨੂੰ ਮਾਂ-ਬਾਪ ਨਾਲ ਜੋੜਨ ਵੀ ਦੀ ਵੀ ਤਾਕੀਦ ਕਰਨੀ ਚਾਹੀਦੀ ਹੈ। ਆਪਣੇ ਕੰਮ ਨਾਲ, ਆਪਣੇ ਅੰਦਰ ਦੇ ਜੋ ਸੈਲਫ ਦੇ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ। ਸੋ ਇਸ ਕਰਕੇ ਮੈਂ ਚਾਹੂੰਗਾ ਕਿ ਇਸ ਤੋਂ ਪਹਿਲਾਂ ਕਿ ਉਹ ਪੁਰਾਣੇ ਹੋ ਜਾਣ, ਆਪਣੇ ਆਪ ਨੂੰ ਨਵੇਲਾਪਨ ਰੱਖਣ ਲਈ ਉਹਨਾਂ ਨੂੰ, ਬੱਚਿਆਂ ਨੂੰ ਕੁਝ ਨਾ ਕੁਝ ਦੇਣਾ ਚਾਹੀਦਾ, ਜ਼ਰੂਰ ਦੇਣਾ ਚਾਹੀਦਾ। ਜੇ ਤੁਹਾਡੇ ਕੋਲੇ ਹੈਗਾ, ਤੁਹਾਡੇ ਕੋਲੇ ਕਰਾਮਾਤ ਹੈ, ਤੁਹਾਡੇ ਕੋਲੇ ਕਲਮ ਹੈ, ਤੁਹਾਡੇ ਕੋਲੇ ਇਲਮ ਹੈ, ਇਸ ਦਾ ਤੁਸੀਂ ਇਹ ਤਾਂ ਵੱਡੀਆਂ ਵੱਡੀਆਂ ਜੰਗਾਂ ਲੜਾ ਦਿੰਦੀ ਹੈ।
ਲਿਰਿਕਸ 'ਚ ਬਹੁਤ ਨਿਗਾਰ,
ਵੱਡੇ ਵੱਡੇ ਜਿਹੜੇ ਇਨਕਲਾਬ ਹੋਏ ਕਲਮ ਦੀ ਬਦੌਲਤ ਜਿੱਤੇ ਹੈ, ਤਲਵਾਰ ਦੇ ਬਾਅਦ ਚ ਆਉਂਦੀ ਹੈ।
ਪਰ ਜਿਹੜੀ ਲਿਰਿਕਸ 'ਚ ਨਿਗਾਹ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।